ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ ਜੀ। ਆਪ ਸਭਨਾਂ ਦਾ ਇਸ ਚੈਨਲ ਪਰਮਾਰਥ ਦੇ ਪਾਂਧੀ ਦੇ ਜੀ ਆਇਆਂ ਨੂੰ ਕਹਿੰਦੀ ਹਾਂ ਜੀ। ਅੱਜ ਮੈਂ ਆਪ ਸਾਰੀ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੀ ਹਾਂ ਕਿ ਅਸੀਂ ਸਾਰੇ ਪ੍ਰਾਣੀ ਇਸ ਸੰਸਾਰ ਵਿੱਚ ਵਣਜਾਰੇ ਬਣ ਕੇ ਹੀ ਆਏ ਹਾਂ ਜੀ। ਸਮਝਣਾ ਇਹ ਹੈ ਕਿ ਵਣਜ ਵਪਾਰ ਕਰਕੇ ਅਸੀਂ ਕੀ ਖੱਟਣਾ ਹੈ, ਕਿਹੜੀ ਰਾਸ ਇਕੱਠੀ ਕਰਨੀ ਹੈ ਜਿਸ ਨੂੰ ਪੱਲੇ ਬੰਨ੍ਹ ਕੇ ਅਸੀਂ ਵਾਪਸ ਆਪਣੇ ਘਰ ਜਾਣਾ ਹੈ, ਜਿਸ ਘਰ ਤੋਂ ਅਸੀਂ ਸਾਰੇ ਆਏ ਹਾਂ। ਗੁਰੂ ਨਾਨਕ ਦੇਵ ਜੀ ਰਾਗ ਗਉੜੀ 'ਚ ਫਰਮਾਉਂਦੇ ਹਨ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀਓ। ਪਰ ਇਸ ਸੰਸਾਰ 'ਚ ਆ ਕੇ ਅਸੀਂ ਮਾਇਆ ਦੀ ਚਕਾਚੌਂਧ ਵਿੱਚ ਇੰਨੇ ਗੁਆਚ ਜਾਂਦੇ ਹਾਂ ਕਿ ਦੁਨੀਆਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੀ ਸਾਡੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਜਿਸ ਨੇ ਸਾਨੂੰ ਸਭ ਕੁਝ ਦੇ ਕੇ ਇਸ ਸੰਸਾਰ 'ਚ ਭੇਜਿਆ ਹੈ, ਉਸ ਬਾਰੇ ਅਸੀਂ ਬਹੁਤ ਹੀ ਘੱਟ ਸੋਚਦੇ ਹਾਂ। ਜੇ ਕਦੇ ਮਨ ਵਿੱਚ ਜਾਗ ਆ ਵੀ ਜਾਏ ਤਾਂ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਪਈ ਆ, ਪਹਿਲਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਤਾਂ ਮੁਕਤ ਹੋ ਜਾਈਏ। ਜਦ ਕਿ ਇਹ ਵੀ ਪਤਾ ਹੈ ਕਿ ਜ਼ਿੰਦਗੀ ਦਾ ਕੋਈ ਵਿਸਾਹ ਨਹੀਂ ਹੈ। ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਰਾਹੀਂ ਮਨੁੱਖ ਨੂੰ ਸਮਝਾ ਰਹੇ ਹਨ, ਹਮ ਆਦਮੀ ਹਾਂ ਇਕਦਮੀ, ਮੁਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵ, ਜਾ ਕੇ ਜੀ ਪ੍ਰਾਣਾ। ਅੰਧੇ ਜੀਵ ਨਾ ਵਿਚਾਰ, ਦੇਖ ਕੇਤੇ ਕੇ ਦਿਨਾ। ਸੋ ਕਹਿੰਦੇ ਹਨ, ਹੇ ਮਨੁੱਖ, ਜ਼ਿੰਦਗੀ ਦੇ ਕਿੰਨੇ ਕੁ ਪਲ ਹੈ ਤੇਰੇ ਕੋਲ? ਅਗਰ ਅਸੀਂ ਥੋੜ੍ਹੀ ਦੇਰ ਲਈ ਇਕੱਲਿਆਂ ਬੈਠਣ ਦਾ ਸਮਾਂ ਮਿਲੇ ਸਾਨੂੰ, ਤਾਂ ਇਸ ਗੱਲ ਤੇ ਸਾਨੂੰ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਕਿ ਮੈਂ ਕੌਣ ਹਾਂ, ਕਿੱਥੋਂ ਆਇਆ ਹਾਂ, ਆਇਆ ਹਾਂ ਤਾਂ ਫਿਰ ਇੱਥੇ ਕੀ ਕਰਨ ਆਇਆ ਹਾਂ, ਫਿਰ ਜਦੋਂ ਇੱਥੋਂ ਵਾਪਸ ਜਾਣਾ ਹੈ ਤਾਂ ਕਿੱਥੇ ਜਾਣਾ ਹੈ। ਅਸੀਂ ਆਪਣੇ ਘਰ ਦਾ ਤਾਂ ਰਸਤਾ ਬਿਲਕੁਲ ਭੁੱਲ ਚੁੱਕੇ ਹਾਂ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਿਲੇ ਸਵਾਸਾਂ ਦੀ ਪੂੰਜੀ ਖਤਮ ਹੋਣ ਤੇ ਇੱਥੋਂ ਇਸ ਸੰਸਾਰ ਤੋਂ ਇੱਕ ਦਿਨ ਜਾਣਾ ਹੀ ਪੈਣਾ ਹੈ, ਜਿਸ ਨੂੰ ਅਸੀਂ ਇਸ ਸਰੀਰ ਦੀ ਮੌਤ ਕਹਿੰਦੇ ਹਾਂ। ਸਾਡੇ ਪੁਰਖੇ ਚਲੇ ਗਏ, ਬਹੁਤ ਸਾਰੇ ਸੰਗੀ ਸਾਥੀ ਵੀ ਸਾਤੋਂ ਸਦਾ ਲਈ ਵਿਛੜ ਗਏ। ਕਿੱਥੇ ਗਏ ਕੀ ਪਤਾ, ਮੁੜ ਕੇ ਨਹੀਂ ਆਏ, ਨਾ ਕਦੇ ਆਉਣਾ ਹੈ। ਇਹ ਧਰਤੀ, ਇਹ ਦੁਨੀਆ ਕਈ ਯੁੱਗਾਂ ਤੋਂ ਚਲੀ ਆ ਰਹੀ ਹੈ। ਫਿਰ ਮਨ ਵਿੱਚ ਇਹ ਸਵਾਲ ਉੱਠਦਾ ਹੈ ਕਿ ਕੀ ਅਸੀਂ ਪਹਿਲਾਂ ਵੀ ਕਦੇ ਇੱਥੇ ਆਏ ਹਾਂ? ਪਰ ਇਸ ਸਵਾਲ ਦਾ ਜਵਾਬ ਸਾਡੇ ਕੋਲ ਨਾ ਵਿੱਚ ਹੀ ਹੋਵੇਗਾ ਕਿ ਅਸੀਂ ਤਾਂ ਕਦੇ ਇੱਥੇ ਆਏ ਨਹੀਂ, ਕਿਉਂਕਿ ਇਸ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ। ਇਸ ਕਰਕੇ ਸਾਡੇ ਕੋਲ ਜਵਾਬ ਨਾ ਵਿੱਚ ਹੋਵੇਗਾ। ਪਰ ਜਦੋਂ ਅਸੀਂ ਆਪਣੇ ਗੁਰੂ, ਸ਼ਬਦ ਗੁਰੂ ਕੋਲੋਂ ਪੁੱਛਦੇ ਹਾਂ ਤਾਂ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਅਸੀਂ ਤਾਂ ਇਸ ਧਰਤੀ ਤੇ ਪਹਿਲਾਂ ਵੀ ਆਉਂਦੇ ਜਾਂਦੇ ਰਹੇ ਹਾਂ। ਪਹਾੜਾਂ ਪੱਥਰਾਂ ਤੋਂ ਲੈ ਕੇ ਮਨੁੱਖਾ ਜਾਮੇ ਤੱਕ ਅਸੀਂ ਚਾਰੇ ਖਾਣੀਆਂ ਦੀਆਂ ਲੱਖਾਂ ਹੀ ਜੂਨੀਆਂ ਭੋਗ ਕੇ ਆਏ ਹਾਂ। ਇਹ ਸਭ ਉਸ ਅਕਾਲ ਪੁਰਖ ਦੀਆਂ ਖੇਡਾਂ ਹਨ ਜੀ, ਜਿਨ੍ਹਾਂ ਦਾ ਸਾਨੂੰ ਕੋਈ ਭੇਦ ਨਹੀਂ।
ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਜਿਸ ਘਰ ਤੋਂ ਅਸੀਂ ਜੁਗਾਂ ਜੁਗਾਂਤਰੋਂ ਤੋਂ ਤੁਰੇ ਸਾਂ, ਉੱਥੇ ਹੀ ਵਾਪਸ ਜਾਣਾ ਹੈ, ਪਰ ਵਾਪਸ ਉੱਥੇ ਜਾਣ ਦਾ ਰਸਤਾ ਅਸੀਂ ਭੁੱਲ ਚੁੱਕੇ ਹਾਂ ਕਿ ਵਾਪਸ ਕਿਵੇਂ ਜਾਣਾ ਹੈ। ਇਸ ਕਰਕੇ ਇਹ ਸਾਨੂੰ ਆਪਣੇ ਗੁਰੂ ਕੋਲੋਂ ਹੀ ਪੁੱਛਣਾ ਹੋਵੇਗਾ। ਪੰਜਵੇਂ ਪਾਤਸ਼ਾਹ ਸਾਨੂੰ ਪਰਮਾਤਮਾ ਦੇ ਇਹਨਾਂ ਭੇਦਾਂ ਦੀ ਜਾਣਕਾਰੀ ਰਾਗ ਗੌੜੀ ਗੁਆਰੇਰੀ ਵਿੱਚ ਦੱਸਦੇ ਹੋਏ ਫਰਮਾਉਂਦੇ ਹਨ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਕਿ ਅਸੀਂ 84 ਲੱਖ ਜੂਨਾਂ ਵਿੱਚੋਂ ਭਰਮਦੇ ਭਟਕਦੇ ਆਏ ਹਾਂ ਇਸ ਮਨੁੱਖਾ ਜੂਨ 'ਚ। ਫਿਰ ਗੁਰੂ ਗਿਆਨ ਨਾਲ ਹੀ ਸਾਡਾ ਸੁੱਤਾ ਹੋਇਆ ਮਨ ਜਾਗ ਜਾਂਦਾ ਹੈ। ਜਦੋਂ ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਹੇ ਮਨੁੱਖ, ਮਾਨਸ ਜਾਮਾ ਤਾਂ ਤੈਨੂੰ ਮਿਲ ਗਿਆ, ਪਰ ਇਸ ਜਨਮ ਦਾ ਲਾਹਾ ਅਸੀਂ ਕਿਵੇਂ ਲੈ ਸਕਦੇ ਹਾਂ? ਸਤਿਗੁਰ ਫਰਮਾਉਂਦੇ ਹਨ, ਲੱਖ 84 ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਸੋ ਆਏ ਜਾਏ ਦੁੱਖ ਪਾਏਦਾ। ਗੁਰੂ ਸਾਹਿਬਾਨ ਦੀ ਇਸ ਪੰਕਤੀ ਵਿੱਚ ਹੋਰ ਵੀ ਬਹੁਤ ਵੱਡਾ ਭੇਦ ਹੈ ਕਿ ਪਰਮਾਤਮਾ ਨੇ ਤੈਨੂੰ ਮਨੁੱਖ ਦੀ ਜੂਨੀ ਬਖਸ਼ ਕੇ ਬਾਕੀ ਪਸ਼ੂ ਪੰਛੀਆਂ ਦੀ ਜੂਨੀ ਤੋਂ ਵੱਖਰਾ ਬਣਾਇਆ ਹੈ। ਇਹ ਇੱਕ ਸੁਨਹਿਰੀ ਮੌਕਾ ਹੈ, ਜੇ ਇਸ ਨੂੰ ਤੂੰ ਗਵਾ ਲਿਆ ਤਾਂ ਫੇਰ ਤੋਂ ਬਾਰ-ਬਾਰ ਇਸ ਦੁਨੀਆ ਵਿੱਚ ਤੇਰਾ ਆਉਣ ਜਾਣ ਦਾ ਚੱਕਰ ਚੱਲ ਪਵੇਗਾ ਤੇ ਤੂੰ ਇਸੇ ਸੰਸਾਰੀ ਭਵਜਲ ਵਿੱਚ ਗੋਤੇ ਖਾਂਦਾ ਰਹਿ ਜਾਏਗਾ। ਫਿਰ ਕੀ ਸਾਨੂੰ ਪਸ਼ੂ ਪੰਛੀਆਂ ਵਾਲੀ ਜ਼ਿੰਦਗੀ ਜਿਉਣੀ ਚਾਹੀਦੀ ਹੈ ਕਿ ਕਮਾ ਲਿਆ, ਖਾ ਲਿਆ, ਸੌਂ ਗਏ, ਬੱਚੇ ਪੈਦਾ ਕਰ ਲਏ ਤੇ ਆਪਣੀ ਆਈ ਮੌਤ ਮਰ ਗਏ? ਪੰਚਮ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ, ਓਤੇ ਸਾਥ ਮਨੁੱਖ ਹੈ, ਫਾਥਾ ਮਾਇਆ ਜਾਲ। ਮੁਕਤੇ ਸਹੀ ਭਾਲੀਐ, ਜੇ ਸੱਚਾ ਨਾਮ ਸਮਾਲ। ਪਲ ਪਲ ਸਾਡੀ ਔਧ ਘਟ ਰਹੀ ਹੈ ਜੀ। ਅੱਜ ਸਮਾਂ ਸਾਡੇ ਕੋਲ ਹੈ, ਕੱਲ੍ਹ ਕਿਸੇ ਨੇ ਨਹੀਂ ਦੇਖਿਆ। ਸਾਰਾ ਸੰਸਾਰ ਹੀ ਨਾਸ਼ਵਾਨ ਹੈ। ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਵੀ ਟਿਕਣ ਵਾਲਾ ਨਹੀਂ। ਜਦੋਂ ਆਤਮਾ ਸਰੀਰ ਛੱਡ ਕੇ ਚਲਾ ਗਿਆ ਤਾਂ ਪਛਤਾਵੇ ਤੋਂ ਬਿਨਾਂ ਕੁਝ ਵੀ ਹੱਥ ਨਹੀਂ ਆਉਣਾ। ਇਸ ਲਈ ਇਸ ਝੂਠ ਦੇ ਸੰਸਾਰੀ ਪਦਾਰਥਾਂ ਵਿੱਚ ਮਨ ਨੂੰ ਲਗਾ ਕੇ ਰੱਖਣ ਦਾ ਕੋਈ ਲਾਭ ਨਹੀਂ ਜੀ। ਗੁਰੂ ਦੀ ਬਾਣੀ ਨੂੰ ਵਿਚਾਰ ਕੇ ਸਾਨੂੰ ਜ਼ਿੰਦਗੀ ਦੇ ਭੇਦਾਂ ਦਾ ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ।
ਜਿਹੜੇ ਵੀ ਸਵਾਸ ਪਰਮਾਤਮਾ ਦੀ ਯਾਦ ਵਿੱਚ ਉਸ ਦਾ ਨਾਮ ਜਪ ਕੇ ਲਏ ਜਾਣਗੇ, ਉਹੀ ਜਮ੍ਹਾਂ ਪੂੰਜੀ ਸਾਡੇ ਨਾਲ ਅਗਲੇ ਸਫ਼ਰ ਤੇ ਜਾਵੇਗੀ। ਪਰ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਸੁਣਦੇ ਹੋਏ ਵੀ ਉਸ ਪਾਸੇ ਬਹੁਤੀ ਤਵੱਜੋ ਨਹੀਂ ਦਿੰਦੇ। ਭਗਤ ਕਬੀਰ ਜੀ ਪੁਕਾਰ ਪੁਕਾਰ ਕੇ ਸਾਨੂੰ ਸਮਝਾ ਰਹੇ ਹਨ, ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ, ਪ੍ਰਾਨ ਜਾਏਂਗੇ ਛੂਟ। ਭਗਤ ਪੀਪਾ ਜੀ ਨੇ ਕਾਇਆ ਦੀ ਖੋਜ ਕਰਕੇ ਪ੍ਰਾਪਤੀ ਕੀਤੀ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਕਿ ਜੋ ਵੀ ਇਹਨਾਂ ਸਾਰੇ ਬ੍ਰਹਮੰਡਾਂ ਵਿੱਚ ਹੈ, ਉਹੀ ਸਭ ਕੁਝ ਕਰਤੇ ਨੇ ਇਸ ਕਾਇਆ ਵਿੱਚ ਪਾਇਆ ਹੈ। ਸਰੀਰਾਂ ਦੇ ਅੰਦਰ ਤੇ ਸਰੀਰਾਂ ਦੇ ਬਾਹਰ ਸਾਰੇ ਪਾਸੇ ਪੰਜਾਂ ਤੱਤਾਂ ਦਾ ਹੀ ਕਰਿਸ਼ਮਾ ਹੈ। ਜੋ ਖੋਟੇ ਤੇ ਖਰੇ ਸੌਦੇ ਦੀਆਂ ਹੱਟਾਂ ਬਾਹਰ ਹਨ, ਉਹ ਸਾਰਾ ਹੀ ਹਾਟ ਪਟਨ ਬਾਜ਼ਾਰ ਸਾਡੇ ਸਰੀਰ ਦੇ ਅੰਦਰ ਹੈ। ਬਲਕਿ ਇਹ ਕਹਿਣਾ ਕੋਈ ਅਤਕਥਨੀ ਨਹੀਂ ਹੋਏਗਾ ਕਿ ਮਨੁੱਖ ਦੀ ਮਨ ਰੂਪੀ ਧਰਤੀ ਤੇ ਜੋ ਸਰੀਰ ਦੇ ਅੰਦਰ ਹੈ, ਉਸ ਦੇ ਸਾਰੇ ਖੋਟੇ ਖਰੇ ਸੌਦੇ ਹੀ ਬਾਹਰ ਸੰਸਾਰ ਵਿੱਚ ਪ੍ਰਗਟ ਹੋ ਕੇ ਵਿਕ ਰਹੇ ਹਨ। ਇਸ ਕਾਇਆ ਅੰਦਰ ਪਰਮਾਤਮਾ ਦਾ ਵਾਸਾ ਹੈ। ਇਸ ਕਰਕੇ ਇਸ ਕਾਇਆ ਅੰਦਰ ਰੱਬੀ ਗੁਣਾਂ ਰੂਪੀ ਹੀਰੇ ਜਵਾਹਰਾਤ ਦੇ ਖਜ਼ਾਨੇ ਭਰਪੂਰ ਪਏ ਹਨ। ਗੁਰੂ ਤੋਂ ਸ਼ਬਦ ਦੀ ਪ੍ਰਾਪਤੀ ਕਰਕੇ, ਉਸ ਦੀ ਘਾਲ ਕਮਾਈ ਕਰਕੇ ਕਰਨ ਨਾਲ ਅਸੀਂ ਇਸ ਕਾਇਆ ਦੇ ਅੰਦਰੋਂ ਹੀ ਨੌ ਨਿਧ ਅੰਮ੍ਰਿਤ ਨਾਮ ਨੂੰ ਹਾਸਲ ਕਰ ਸਕਦੇ ਹਾਂ ਜੀ। ਗੁਰੂ ਅਮਰਦਾਸ ਜੀ ਰਾਗ ਸੂਹੀ ਵਿੱਚ ਇਸ ਕਾਇਆ ਦੀ ਮਹਿਮਾ ਦਰਸਾ ਰਹੇ ਹਨ। ਕਾਇਆ ਅੰਦਰ ਰਤਨ ਪਦਾਰਥ ਭਗਤ ਭਰੇ ਭੰਡਾਰਾ, ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ ਹਾਟ ਪਟਣ ਬਜ਼ਾਰਾ, ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਐ ਗੁਰ ਕੈ ਸ਼ਬਦ ਵਿਚਾਰਾ। ਸਤਿਗੁਰਾਂ ਨੇ ਜੀਵ ਨੂੰ ਵਣਜਾਰਾ ਫਰਮਾਇਆ ਹੈ ਜੀ। ਜਿਵੇਂ ਵਣਜਾਰੇ ਥਾਂ ਥਾਂ ਤੇ ਜਾ ਕੇ ਵਣਜ ਵਪਾਰ ਕਰਦੇ ਹਨ ਤੇ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਦੇ ਹਨ, ਸਤਿਗੁਰ ਸਾਨੂੰ ਸੰਸਾਰੀ ਜੀਵਨ ਸਮਝਾਉਂਦੇ ਹਨ ਕਿ ਸਾਨੂੰ ਵੀ ਪਰਮਾਤਮਾ ਨੇ ਸਵਾਸਾਂ ਦੀ ਪੂੰਜੀ ਬਖਸ਼ ਕੇ ਇਸ ਸੰਸਾਰ ਵਿੱਚ ਭੇਜਿਆ ਹੈ ਕਿ ਇਸ ਮਨੁੱਖਾ ਜਨਮ ਦਾ ਲਾਹਾ ਲੈ ਕੇ ਅਸੀਂ ਇੱਥੋਂ ਨਾਮ ਧਨ ਦੀ ਰਾਸ ਪੂੰਜੀ ਇਕੱਠੀ ਕਰ ਲਈਏ। ਉਸ ਰਾਸ਼ੀ ਦੀ ਖੇਪ ਇੰਨੀ ਇਕੱਠੀ ਕਰ ਲੈਣੀ ਚਾਹੀਦੀ ਹੈ ਤਾਂ ਕਿ ਉਹ ਧੁਰ ਦਰਗਾਹ ਤੱਕ ਸਾਡੇ ਨਾਲ ਨਿਭੇ। ਅੱਗੇ ਪਰਲੋਕ ਵਿੱਚ ਬੈਠਾ ਸਾਧ ਸਿਆਣਾ ਹੈ, ਉਹ ਇਸ ਸੰਸਾਰ ਵਿੱਚੋਂ ਸਾਡੇ ਖਰੀਦੇ ਸੱਚ ਦੇ ਸੌਦੇ ਨੂੰ ਪਰਖ ਕੇ ਕਬੂਲ ਕਰ ਲਵੇਗਾ। ਸਤਿਗੁਰ ਸਮਝਾਉਂਦੇ ਹਨ ਕਿ ਹੇ ਪ੍ਰਾਣੀ, ਚਿੱਤ ਲਾ ਕੇ ਪਰਮਾਤਮਾ ਦਾ ਨਾਮ ਜਪੋ। ਇਸ ਮਾਇਆ ਰੂਪੀ ਕੂੜ ਦੇ ਸੰਸਾਰ ਵਿੱਚੋਂ ਧਨ ਪਦਾਰਥਾਂ ਦੇ ਝੂਠੇ ਵਣਜ ਵਪਾਰ ਤੋਂ ਉੱਪਰ ਉੱਠ ਕੇ ਸੱਚੇ ਨਾਮ ਦਾ ਵਣਜ ਵਪਾਰ ਕਰੋ। ਖੋਟਾ ਵਪਾਰ ਕਰਨ ਨਾਲ ਮਨ ਤੇ ਤਨ ਦੋਹਾਂ ਅੰਦਰ ਖੋਟ ਰਚ ਜਾਂਦੀ ਹੈ ਤੇ ਉਸ ਖੋਟ ਦੀ ਫਾਹੀ ਮਨੁੱਖ ਨੂੰ ਸਦਾ ਦੁਖੀ ਕਰੀ ਰੱਖਦੀ ਹੈ। ਉਸ ਨੂੰ ਕਦੇ ਵੀ ਆਤਮਿਕ ਸੁੱਖ ਸ਼ਾਂਤੀ ਨਸੀਬ ਨਹੀਂ ਹੁੰਦੀ। ਅੱਗੇ ਗਿਆਂ ਦਰਗਾਹ ਵਿੱਚ ਇੱਜ਼ਤ ਮਾਣ ਤਾਂ ਕੀ ਮਿਲਣਾ ਹੈ, ਬਲਕਿ ਉੱਥੇ ਵੀ ਧੱਕੇ ਹੀ ਮਿਲਦੇ ਹਨ ਤੇ ਉਹ ਵਾਰ-ਵਾਰ ਜੰਮਣ ਮਰਨ ਦਾ ਫਿਰ ਉਹ ਦੁੱਖ ਝੱਲਦਾ ਹੈ।
ਸਤਿਗੁਰੂ ਨਾਨਕ ਜੀ ਜੀਵ ਨੂੰ ਸਮਝਾਉਂਦੇ ਹਨ ਕਿ ਹੇ ਪ੍ਰਾਣੀ, ਤੈਨੂੰ ਪਰਮਾਤਮਾ ਦੀ ਸਿਫਤ ਸਲਾਹ ਵਾਲੇ ਗੁਰੂ ਦੇ ਸ਼ਬਦ ਰਾਹੀਂ ਆਪਣੇ ਮਨ ਨੂੰ ਸਮਝਾ ਕੇ ਪ੍ਰਭੂ ਦਾ ਨਾਮ ਜਪ ਕੇ ਆਤਮਿਕ ਲਾਭ ਖੱਟਣਾ ਚਾਹੀਦਾ ਹੈ। ਗੁਰੂ ਸ਼ਬਦ ਦੀ ਵਿਚਾਰ ਕਰਨੀ ਹੀ ਉਸ ਦਾ ਵਪਾਰ ਕਰਨਾ ਹੈ ਜੀ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਵਣਜ ਕਰੋ ਵਪਾਰੀਓ ਵਖਰ ਲੇਹੋ ਸੰਭਾਲ, ਤੈਸੀ ਵਸਤ ਵਸਾਈਏ ਜੈਸੀ ਨਿਭੈ ਨਾਲ। ਅੱਗੇ ਸਾਹ ਸੁਜਾਨ ਹੈ ਲੈਸੀ ਵਸਤ ਸੰਭਾਲ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ ਸੋ ਦੇਖੈ ਪਤੀਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ ਕਿਉ ਤਿਨਾ ਸੁਖ ਹੋਏ, ਖੋਟੇ ਵਣਜ ਵਣਜਿਆਂ ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ ਦੁਖ ਘਣੋ ਨਿਤ ਰੋਏ। ਸੋ ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਪਰਮਾਤਮਾ ਦੀ ਇਸ ਖੇਡ ਨੂੰ ਇੱਕ ਬਾਜ਼ਾਰ ਦੀ ਤਰ੍ਹਾਂ ਦਰਸਾਇਆ ਹੈ ਤੇ ਸਮਝਾਇਆ ਹੈ ਕਿ ਜੋ ਵੀ ਜੀਵ ਇਸ ਧਰਤੀ ਤੇ ਆਉਂਦੇ ਹਨ, ਪਰਮਾਤਮਾ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਬਖਸ਼ ਕੇ ਇਸ ਮਾਤ ਲੋਕ ਵਿੱਚ ਜਾਂ ਕਹਿ ਲਓ ਮ੍ਰਿਤ ਲੋਕ ਵਿੱਚ ਸੱਚੇ ਨਾਮ ਦਾ ਸੌਦਾ ਕਰਨ ਲਈ ਭੇਜਦਾ ਹੈ। ਚੰਨ ਤੇ ਸੂਰਜ ਦੋ ਦੀਵਿਆਂ ਦੀ ਰੋਸ਼ਨੀ ਵਿੱਚ ਇਸ ਸੰਸਾਰ ਦੇ ਅੰਦਰ ਤ੍ਰੈ ਗੁਣੀ ਰਜੋ ਤਮੋ ਸਤੋ ਇਹ ਮਾਇਆ ਦੀਆਂ ਹੱਟਾਂ ਖੁੱਲੀਆਂ ਹਨ, ਖੂਬ ਵਪਾਰ ਹੋ ਰਿਹਾ ਹੈ। ਸਾਰੇ ਹੀ ਵਿਕਾਰਾਂ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਤ ਆਦਿ ਦੀਆਂ ਹੱਟਾਂ ਤੇ ਧੜਾ ਧੜ ਸੌਦਾ ਵਿਕ ਰਿਹਾ ਹੈ। ਜਿੱਥੇ ਖੋਟਾ ਸੌਦਾ ਵਿਕ ਰਿਹਾ ਹੈ, ਉੱਥੇ ਖਰੇ ਸੌਦੇ ਦੀਆਂ ਹੱਟਾਂ ਦੀ ਵੀ ਕੋਈ ਕਮੀ ਨਹੀਂ ਹੈ ਜੀ। ਇਹ ਤਾਂ ਮਨੁੱਖ ਦੀ ਬੁੱਧੀ ਨੇ ਸਮਝ ਕਰਨੀ ਹੈ ਕਿ ਸਾਨੂੰ ਕਿਹੜੀ ਹੱਟ ਦਾ ਸੌਦਾ ਖਰੀਦਣਾ ਚਾਹੀਦਾ ਹੈ। ਇਹ ਸੱਚ ਹੈ ਕਿ ਜੇ ਸਾਡੇ ਅੰਦਰ ਸ਼ੁਭ ਗੁਣ ਹੋਣਗੇ ਤਾਂ ਅਸੀਂ ਸੱਚ ਤੇ ਧਰਮ ਦੀ ਹੱਟ ਤੇ ਹੀ ਜਾਵਾਂਗੇ, ਪਰ ਜੇ ਸਾਡੇ ਮਨ ਦੇ ਅੰਦਰ ਖੋਟੀ ਮੈਲ ਭਰੀ ਹੈ ਤਾਂ ਆਪਣੇ ਮਨ ਦੀ ਮੱਤ ਅਨੁਸਾਰ ਕੂੜ ਦੀਆਂ ਹੱਟਾਂ ਤੋਂ ਵਿਕਾਰਾਂ ਦਾ ਹੀ ਵਪਾਰ ਕਰਕੇ ਖੋਟੇ ਕਰਮਾਂ ਦੇ ਲੇਖ ਆਪਣੇ ਮੱਥੇ ਉੱਤੇ ਲਿਖਵਾ ਲਵਾਂਗੇ। ਜਿੰਨੇ ਵੀ ਅਸੀਂ ਇਸ ਸੰਸਾਰ ਰੂਪੀ ਬਾਜ਼ਾਰ ਵਿੱਚ ਆਏ ਹਾਂ, ਸਾਰਿਆਂ ਨੇ ਆਪਣੇ ਕੀਤੇ ਸੌਦੇ ਦੀ ਖੇਪ ਰਸ ਪੂੰਜੀ ਨਾਲ ਲੈ ਕੇ ਇੱਥੋਂ ਇੱਕ ਦਿਨ ਵਾਪਸ ਜਾਣਾ ਹੀ ਜਾਣਾ ਹੈ। ਜਿਨ੍ਹਾਂ ਨੇ ਧਰਮ ਦੀਆਂ ਹੱਟਾਂ ਤੋਂ ਨਾਮ ਧਨ ਦਾ ਸੌਦਾ ਖੱਟ ਲਿਆ, ਉਸ ਦੀ ਖੇਪ ਲੈ ਕੇ ਵਾਪਸ ਆਉਂਦੇ ਹਨ, ਉਹਨਾਂ ਨੂੰ ਅੱਗੇ ਗਿਆਂ ਨੂੰ ਪਰਮਾਤਮਾ ਦੀ ਦਰਗਾਹ ਅੰਦਰ ਵਧਾਈ ਤੇ ਵਡਿਆਈ ਮਿਲਦੀ ਹੈ ਜੀ, ਕਿਉਂਕਿ ਉੱਥੇ ਨਫਾ ਸੱਚੇ ਨਾਮ ਦਾ ਪ੍ਰਵਾਨ ਹੈ। ਜਿਨ੍ਹਾਂ ਨੇ ਕੂੜ ਦੀਆਂ ਹੱਟਾਂ ਤੋਂ ਸੌਦਾ ਖਰੀਦ ਕੇ ਵਿਕਾਰਾਂ ਤੇ ਮਾਇਕੀ ਪਦਾਰਥਾਂ ਦੇ ਭੰਡਾਰੇ ਆਪਣੀ ਝੋਲੀ ਪਾਏ ਹਨ, ਉਹ ਮੁੜ ਤੋਂ ਇਸ ਸੰਸਾਰ ਦੇ ਭਵਜਲ ਵਿੱਚ ਗੋਤੇ ਖਾਂਦੇ ਰਹਿ ਜਾਂਦੇ ਹਨ, ਕਿ ਭਾਵ ਜਨਮ ਮਰਨ ਦੇ ਚੱਕਰ 'ਚ ਪਏ ਰਹਿੰਦੇ ਹਨ। ਪਰ ਸੰਗਤ ਜੀ, ਇਹ ਸਭ ਕੁਝ ਮੈਂ ਨਹੀਂ ਬਲਕਿ ਸਤਿਗੁਰੂ ਨਾਨਕ ਜੀ ਫਰਮਾ ਰਹੇ ਹਨ। ਦੂਏ ਦੀਵੇ ਦੋਏ ਦੀਵੇ ਦੀਵੇ 14 ਹੱਟ ਨਾਲੇ, ਜੇਤੇ ਜੀ ਤੇਤੇ ਵਣਜਾਰੇ।
ਖੁੱਲੇ ਹੱਟ ਹੋਆ ਵਪਾਰ, ਜੋ ਪਹੁੰਚੇ ਸੋ ਚੱਲਣਹਾਰ। ਧਰਮ ਦਲਾਲ ਪਾਏ ਨੀਸਾਣ, ਨਾਨਕ ਨਾਮ ਲਾਹਾ ਪਰਵਾਣ। ਘਰ ਆਏ ਵੱਜੀ ਵਧਾਈ, ਸੱਚ ਨਾਮ ਕੀ ਮਿਲੀ ਵਡਿਆਈ। ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਸਾਨੂੰ ਸਮਝਾ ਰਹੇ ਹਨ ਕਿ ਜੇ ਧਰਤੀ ਦੇ ਨੌ ਖੰਡਾਂ ਵਿੱਚੋਂ ਨੌਵਾਂ ਖੰਡ ਸਰੀਰਾਂ ਨੂੰ ਮੰਨ ਲਿਆ ਜਾਏ ਤਾਂ ਅੱਠੇ ਪਹਿਰ ਤਾਂ ਪ੍ਰਾਣੀ ਆਪਣੀ ਮਨ ਦੀ ਧਰਤੀ ਉੱਤੇ ਸੰਸਾਰ ਦੇ ਸਾਰੇ ਅੱਠ ਖੰਡੀ ਪਦਾਰਥਾਂ ਦੀ ਦੌੜ ਭੱਜ ਵਿੱਚ ਲੱਗਾ ਰਹਿੰਦਾ ਹੈ ਤੇ ਵਿਕਾਰਾਂ ਦੀ ਪੰਡ ਬੰਨ੍ਹ ਕੇ ਆਪਣੇ ਸਿਰ ਤੇ ਰੱਖ ਲੈਂਦਾ ਹੈ। ਕੋਈ ਭਾਗਾਂ ਵਾਲਾ ਹੀ ਆਪਣੇ ਗੁਰੂ ਰਾਹੀਂ ਪਰਮਾਤਮਾ ਦੀ ਸਿਫਤ ਸਲਾਹ ਦੇ ਤੇ ਸ਼ਬਦ ਵਿਚਾਰ ਕੇ ਇਸ ਨੌਵੇਂ ਖੰਡ ਸਰੀਰ ਵਿੱਚ ਨੌ ਨਿਧ ਨਾਮ ਦਾ ਖਜ਼ਾਨਾ ਲੱਭਦਾ ਹੈ ਤੇ ਉਹ ਸੱਚ ਦਾ ਸੌਦਾ ਖਰੀਦ ਕੇ ਆਪਣੀ ਝੋਲੀ ਭਰ ਲੈਂਦਾ ਹੈ। ਗੁਰਮੁਖ ਹੋ ਕੇ ਸਤ ਸੰਗਤ ਵਿੱਚ ਬੈਠਦਾ ਹੈ, ਜਿੱਥੇ ਖੋਟੇ ਖਰੇ ਕੰਮਾਂ ਦੀ ਵਿਚਾਰ ਚੱਲਦੀ ਹੈ, ਖੋਟੇ ਕੰਮਾਂ ਨੂੰ ਛੱਡ ਕੇ ਚੰਗੇ ਕੰਮਾਂ ਦੀ ਸ਼ਲਾਘਾ ਹੁੰਦੀ ਹੈ। ਫਿਰ ਉਹ ਜਗਿਆਸੂ ਗੁਣੀ ਨਿਧਾਨ ਪਰਮਾਤਮਾ ਵੱਲ ਖਿੱਚੇ ਚਲੇ ਜਾਂਦੇ ਹਨ। ਸਤਿਗੁਰ ਆਪਣੀ ਬਾਣੀ ਰਾਹੀਂ ਫਰਮਾਉਂਦੇ ਹਨ, ਅੱਠੀ ਪਹਿਰੀ ਅੱਠ ਖੰਡ ਨਾਵਾਂ ਖੰਡ ਸਰੀਰ, ਤਿਸ ਵਿੱਚ ਨੌ ਨਿਧ ਨਾਮ ਏਕ ਭਾਲੇ ਗੁਣੀ ਗਹੀਰ। ਕਰਮਵਤੀ ਸਲਾਹਿਆ ਨਾਨਕ ਕਰ ਗੁਰੂ ਪੀਰ। ਇਸ ਤ੍ਰੈਗੁਣੀ ਮਾਇਆ ਦੇ ਸੰਸਾਰ 'ਚ ਵੱਡੇ ਵੱਡੇ ਵਪਾਰੀ ਆਏ ਤੇ ਆਉਂਦੇ ਵੀ ਰਹਿਣਗੇ, ਜਿਹੜੇ ਦੁਨਿਆਵੀ ਪਦਾਰਥ ਤੇ ਧਨ ਦੌਲਤ ਇਕੱਠੀ ਕਰ ਲੈਂਦੇ ਹਨ, ਜੋ ਉਹਨਾਂ ਦੇ ਹਉਮੈ ਦਾ ਕਾਰਨ ਵੀ ਬਣਦੀ ਹੈ। ਫਿਰ ਉਹ ਹੰਕਾਰੀ ਹੋਇਆ ਮਨੁੱਖ ਆਪਣੇ ਆਪ ਨੂੰ ਸਭ ਤੋਂ ਸ੍ਰੇਸ਼ਟ ਮੰਨ ਕੇ ਹੋਰਾਂ ਨੂੰ ਨੀਵਾਂ ਦਿਖਾਉਣ 'ਚ ਲੱਗਾ ਰਹਿੰਦਾ ਹੈ। ਬੁੱਧੀ ਉਸਦੀ ਹੋਰ ਵੀ ਭ੍ਰਿਸ਼ਟ ਹੋ ਜਾਂਦੀ ਹੈ, ਜਿਸ ਕਾਰਨ ਉਹ ਪਾਪ ਕਰਮ ਕਰਕੇ ਮਾੜੇ ਕਰਮਾਂ ਦਾ ਟੋਕਰਾ ਆਪਣੇ ਸਿਰ ਤੇ ਰੱਖ ਅਖੀਰ ਖਾਲੀ ਹੱਥ ਇਸ ਦੁਨੀਆ ਤੋਂ ਕੂਚ ਕਰ ਜਾਂਦਾ ਹੈ। ਗੁਰੂ ਦੇ ਗਿਆਨ ਨਾਲ ਇਹ ਸੋਝੀ ਆਉਂਦੀ ਹੈ ਕਿ ਇਹ ਸੰਸਾਰ ਨਾਸ਼ਵਾਨ ਹੈ ਜੀ, ਜ਼ਿੰਦਗੀ ਵੀ ਥੋੜ੍ਹੀ ਹੈ, ਇੱਥੇ ਦਾ ਕਮਾਇਆ ਧਨ ਇੱਥੇ ਹੀ ਰਹਿ ਜਾਣਾ ਹੈ, ਨਾਲ ਕੁਝ ਨਹੀਂ ਜਾਣਾ। ਸੰਸਾਰ 'ਚ ਰਹਿੰਦਿਆਂ ਅਸੀਂ ਆਪਣੇ ਜੀਵਨ ਦੀਆਂ ਲੋੜਾਂ ਸੰਜਮ ਵਿੱਚ ਰਹਿ ਕੇ ਵੀ ਪੂਰੀਆਂ ਕਰ ਸਕਦੇ ਹਾਂ। ਰੱਬੀ ਗੁਣਾਂ ਦੇ ਸੌਦੇ ਦਾ ਵਪਾਰ ਗੁਰੂ ਨਾਲ ਵਣਜ ਵਪਾਰ ਕਰਕੇ, ਭਾਵ ਸ਼ਬਦ ਦੀ ਵਿਚਾਰ ਕਰਕੇ ਹੀ ਹੋ ਸਕਦਾ ਹੈ, ਜਿਸ ਨਾਲ ਮਨ ਦੀ ਭਟਕਣਾ ਖਤਮ ਹੋ ਕੇ ਉਹ ਸ਼ਾਂਤ ਤੇ ਸੰਤੋਖੀ ਹੋ ਜਾਂਦਾ ਹੈ। ਸੰਸਾਰੀ ਧਨ ਦੌਲਤ ਦੀਆਂ ਤ੍ਰਿਸ਼ਨਾਵਾਂ ਦੀ ਥਾਂ ਤੇ ਨਾਮ ਧਨ ਦੀ ਪ੍ਰਾਪਤੀ ਵਾਸਤੇ ਵੈਰਾਗੀ ਹੋਇਆ ਮਨ ਆਪਣੀ ਮੰਜ਼ਿਲ ਵੱਲ ਤੁਰ ਪੈਂਦਾ ਹੈ, ਪਰ ਇਹ ਵਪਾਰ ਕੋਈ ਵਿਰਲਾ ਹੀ ਕਰਦਾ ਹੈ ਜੀ। ਸਤਿਗੁਰੂ ਨਾਨਕ ਜੀ ਰਾਗ ਮਾਰੂ ਵਿੱਚ ਸਮਝਾਉਂਦੇ ਹਨ, ਕੂੜ ਛਾੜ ਛੋੜ ਸਾਚੇ ਕੋ ਧਾਵੋ, ਜੋ ਇੱਛੋ ਸੋਈ ਫਲ ਪਾਵੋ। ਸਾਚ ਬਖਰ ਕੇ ਵਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੈ। ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪ੍ਰਾਣੀ ਨੂੰ ਬਾਰ-ਬਾਰ ਇਹੀ ਸਮਝਾਇਆ ਗਿਆ ਹੈ ਕਿ ਇਸ ਸੰਸਾਰ ਵਿੱਚੋਂ ਥੋੜ੍ਹੇ ਸਮੇਂ ਲਈ ਮਹਿਮਾਨ ਵਣਜਾਰਾ ਬਣ ਕੇ ਆਇਆ ਹੈ। ਇਸ ਨਾਸ਼ਵਾਨ ਸੰਸਾਰ ਦੀ ਮਾਦੀ ਬਿਰਤੀ ਨੂੰ ਤਿਆਗ ਕੇ ਪਰਮਾਤਮਾ ਦੇ ਸੱਚੇ ਨਾਮ ਨਾਲ ਉਸ ਨੂੰ ਆਪਣੀ ਸੁਰਤ ਜੋੜਨੀ ਚਾਹੀਦੀ ਹੈ ਜੀ, ਤਾਂ ਜੋ ਇੱਥੇ ਲੋਕ ਵਿੱਚ ਤੇ ਅੱਗੇ ਪਰਲੋਕ ਵਿੱਚ ਵੀ ਜੀਵ ਨੂੰ ਆਤਮਿਕ ਸੁੱਖ ਸ਼ਾਂਤੀ ਪ੍ਰਾਪਤ ਹੋ ਸਕੇ।
ਪੰਜਵੇਂ ਪਾਤਸ਼ਾਹ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਫਰਮਾਉਂਦੇ ਹਨ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ, ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬਹੁਰ ਨਾ ਆਵੇ ਜਾਹੇ। ਜਦੋਂ ਪ੍ਰਾਣੀ ਆਪਣੇ ਅੰਤਰ ਮਨ ਤੋਂ ਪਰਮਾਤਮਾ ਨੂੰ ਯਾਦ ਕਰਦਾ ਹੈ ਤਾਂ ਉਹ ਉਸ ਨੂੰ ਸਮਰੱਥ ਗੁਰੂ ਮਿਲਾ ਦਿੰਦਾ ਹੈ। ਫਿਰ ਉਹ ਆਪਣੇ ਗੁਰੂ ਕੋਲੋਂ ਪਰਮਾਤਮਾ ਦੇ ਸੱਚੇ ਨਾਮ ਦਾ ਵਣਜ ਵਪਾਰ ਕਰਕੇ ਉਸ ਨਾਮ ਧਨ ਦੀ ਰਾਸ ਪੂੰਜੀ ਨੂੰ ਆਪਣੇ ਅੰਤਰ ਮਨ ਅੰਦਰ ਸੰਜੋ ਕੇ ਰੱਖ ਲੈਂਦਾ ਹੈ, ਜਿਸ ਦੇ ਸਦਕੇ ਉਹ ਅੱਗੇ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਚੜ੍ਹਦਾ ਹੈ ਜੀ, ਤੇ ਉਸਦੇ ਜਨਮ ਮਰਨ ਦਾ ਚੱਕਰ ਸਦਾ ਲਈ ਮੁੱਕ ਜਾਂਦਾ ਹੈ। ਸੋ ਰਾਮ ਦੀ ਵਣਜਾਰਨ ਬਣ ਕੇ ਜਿਸ ਵੀ ਜੀਵ ਆਤਮਾ ਨੇ ਇਹ ਕਰਮ ਕਮਾ ਲਿਆ, ਉਹ ਆਪਣੇ ਨਿੱਜ ਘਰ ਵਿੱਚ ਅੰਦਰ ਜਾ ਕੇ ਪਰਮਾਤਮਾ ਦੇ ਸਨਮੁਖ ਮਾਣ ਇੱਜ਼ਤ ਪ੍ਰਾਪਤ ਕਰ ਲੈਂਦੀ ਹੈ ਜੀ। ਇਸੇ ਨਾਲ ਉਸ ਦਾ ਮਾਨਸ ਜਨਮ ਸਫਲ ਹੋ ਜਾਂਦਾ ਹੈ। ਗੁਰੂ ਅਮਰਦਾਸ ਜੀ ਰਾਗ ਗੁਜਰੀ ਵਿੱਚ ਫਰਮਾਉਂਦੇ ਹਨ, ਆਪੇ ਜਗਤ ਉਪਾਇਨ ਕਰ ਪੂਰਾ ਥਾਟ, ਆਪੇ ਜਗਤ ਉਪਾਇਨ ਕਰ ਪੂਰਾ ਥਾਟ, ਆਪੇ ਸਾਹ ਆਪੇ ਵਣਜਾਰਾ ਆਪੇ ਹੀ ਹਰ ਹਾਟ। ਸਤਿਗੁਰ ਸਮਝਾਉਂਦੇ ਹਨ ਕਿ ਇਹ ਸਾਰੀ ਸ੍ਰਿਸ਼ਟੀ ਉਸ ਦਾ ਆਪਣਾ ਹੀ ਵਿਸਤਾਰਤ ਰੂਪ ਹੈ। ਇਸ ਕਰਕੇ ਉਹ ਆਪ ਹੀ ਗੁਰੂ, ਸਾਹ ਤੇ ਆਪ ਹੀ ਵਣਜਾਰਾ ਹੈ। ਸਭ ਕੁਝ ਉਹ ਆਪੇ ਆਪ ਹੈ। ਸੋ ਸੰਗਤ ਜੀ, ਬੋਲਦਿਆਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ, ਕਿਉਂਕਿ ਕਈ ਵਾਰ ਬੋਲਦਿਆਂ ਜ਼ੁਬਾਨ ਉਲਟ ਜਾਂਦੀ ਹੈ। ਸੋ ਅਗਲੀ ਵੀਡੀਓ ਵਿੱਚ ਮੈਂ ਆਪ ਦੇ ਸਨਮੁਖ ਹੋਵਾਂਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।